ਲੈ ਵੀ ਮਿੱਤਰੋ, ਅੱਜ ਦੂਜਾ ਦਿਨ ਹੋ ਗਿਆ ਸਟਾਰਟ, ਪਾਰਟ ਟੂ, ਤੇ ਤੁਹਾਨੂੰ ਦਿਖਾਉਣੇ ਆਪਾਂ। ਇਹ ਹੁਣ ਆਪਾਂ ਟੋਚਨ ਵਾਗ ਖਿੱਚਣਾ ਪਊ, ਕਿਉਂਕਿ ਜਿਹੜਾ ਉਰੇ ਜਿਹੜੀ ਸੁੱਚ ਸੀ ਸਟਾਰਟ ਕਰਨ ਵਾਲੀ, ਉਹਦਾ ਉਹਦੇ ਨਾਲ ਹੀ ਖੁੱਲ ਕੇ ਭਾਗੀ। ਤੇ ਕਰਨ ਦਾ ਆਪਾਂ ਡਾਇਰੈਕਟ ਵੀ ਕਰਦੇ ਨੇ, ਚੱਲ ਆਪਾਂ, ਪਰ ਆਪਾਂ ਬਾਹਲਾ ਦੂਰ ਨਹੀਂ ਕੱਢਣਾ, ਬਾਹਰ ਹੀ ਕੱਢਣਾ ਬਸ। ਆ ਟੋਚਨ ਬਾਕੇ ਉਹਦੇ ਨਾਲ ਮਹਿੰਦਰ ਨਾਲ ਕੱਢ ਦਨੇ ਆ। ਤੇ ਦੇਖ ਸਕਦੇ ਹੋ, ਤੇ ਤੁਹਾਨੂੰ ਦਿਖਾਵਾਂਗੇ ਤੁਹਾਨੂੰ ਐਂਡ ਤੇ ਆਪਾਂ ਇਹ ਵੀ। ਲੋ ਜੀ ਦੇਖੋ, ਪਟੀਨ ਭਰਨ ਲੱਗ ਗਏ, ਦੇਖੋ ਜੀ।
ਲਓ ਜੀ, ਆਹ ਪਟੀਨ ਹੈ,
ਆਮ ਬਾਈ ਇਹ ਕਿਤੋਂ ਮਰਜ਼ੀ ਲੈ ਲਓ, ਵਧੀਆ ਮਿਲ ਜਾਂਦੀ ਹੈ ਇਹ।
ਪਤਲੀ ਆ ਬਾਈ ਇਹ, ਜਿੱਥੇ ਲਾਤੀ ਉੱਥੇ ਹੀ ਖੜ ਜਾਂਦੀ ਹੈ, ਹਨਾ।
ਹੂੰ ਜੇ ਕਿਸੇ ਬਾਈ ਨੇ ਆਪਦਾ ਟਰੈਕਟਰ ਐ ਕਰਨਾ, ਆਪਾਂ ਐਂਡ ਤੇ ਤੁਹਾਨੂੰ ਖਰਚਾ ਵੀ ਦੱਸਾਂ ਵੀ ਕਿੰਨਾ ਆਉਂਦਾ।
ਹਾਂਜੀ, ਸਭ ਕੁਝ ਦੱਸਾਂਗੇ ਤੁਹਾਨੂੰ। ਖੁਸ਼ਬੂ ਵੀ ਵਾਲੀ ਵਧੀਆ ਆਉਂਦੀ ਹੈ ਚੋ, ਆਹ ਟਿਊਬ ਪੈਂਦੀ ਹੈ ਜੀ ਇਹ ਚ,
ਬਸ ਟਿਊਬ ਵਾਲੀ ਪਟੀਨ ਕਹਿ ਕੇ ਲੈ ਲਓ, ਜਿਹੜੇ ਬਾਈ ਨੇ ਵੀ ਲੈਣੀ ਆ ਬਸ।
ਇਹ ਸੁਕਾਉਣ ਵਾਸਤੇ ਹੁੰਦੀ ਹੈ ਇਹ। ਇਹ ਟੋਏ ਭਰ ਦੂਗਾ ਸਾਰੇ, ਚੈੱਕ ਕਰ, ਅਰੇ ਟੋਏ ਨੇ ਨਾ,
ਬਹੁਤ ਵਧੀਆ ਚੀਜ਼ ਹੈ ਜੀ ਇਹ।
ਇੱਕ ਨੰਬਰ ਚੀਜ਼ ਆ ਜੀ, ਇੱਕ ਨੰਬਰ, ਕੋਈ ਵੀ ਘਰੇ ਭਰ ਸਕਦਾ ਜੀ।
ਕਈ ਬਾਈ ਇਹੀ ਰੰਗ ਮਾਰਦੇ ਨੇ, ਉਹ ਗੱਲ ਨਹੀਂ ਬਣਦੀ ਹੁੰਦੀ ਫਿਰ।
ਜੇ ਆਪਾਂ ਐਂ ਰੰਗ ਮਾਰ ਦਈਏ ਤਾਂ ਗੱਲ ਨਹੀਂ ਬਣਦੀ। ਸਫਾਈ ਚੈੱਕ ਕਰੋ ਜੀ,
ਇੱਕ ਮਿੰਟ, ਫੋਨ ਆ ਰਿਹਾ ਮੋਟੇ ਦਾ। ਲਓ ਜੀ, ਟੱਚਿੰਗ ਕਰ ਰਹੇ ਟਰੈਕਟਰ ਦੀ। ਹਾਂ ਜੀ, ਦੱਸੋ ਵੀ ਕੀ ਕੁਛ ਕਰਿਆ ਆਪਾਂ ਹੁਣ ਤੱਕ?
ਦੇਖ ਸਕਦੇ ਹੋ ਤੁਸੀਂ ਜੀ।
ਆ ਛੋਟਾ ਫੋਰਮੈਨ ਲੱਗ ਗਿਆ ਆਪਣੇ ਨਾਲ। ਇਹ ਬਈ ਕੰਨ ਕੰਨ ਖਾ ਰਿਹਾ ਸੀ ਉਰੇ, ਮਾਲ ਚੱਕ ਵੀ ਰੇਕ ਮਾਰ।
ਨੰਨੂ ਆ, ਨੰਨੂ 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 ਸਾਡਾ ਯਾਰ ਕੰਨ ਖਾਣ ਲੱਗਿਆ ਜੀ, ਮੈਂ ਚੱਕ ਰੇਕ ਮਾਰ। ਲਓ ਜੀ, ਦੇਖ ਸਕਦੇ ਹੋ ਤੁਸੀਂ ਆ ਬੇਸ ਬਣਾਇਆ ਹੋਇਆ। ਹੁਣ ਇੱਕ ਵਾਰ ਲੈ ਗਿਆ, ਹੁਣ ਇਹਦੇ ਜ਼ੀਰੋ ਨੰਬਰ ਰੇਗਮਾਰ ਵੱਜੂ, ਮਤਲਬ ਕਿ ਹਜ਼ਾਰ ਨੰਬਰ ਰੇਗਮਾਰ ਵੱਜੂਗਾ। ਦੇਖੋ
ਹੁਣ ਇੱਕ ਵਾਰ ਬਾਈ ਜਦੋਂ ਆਪਾਂ ਮਾਰਤਾ, ਪਾਣੀ ਪਾਣੀ ਲਾ ਲਾ ਕੇ ਇੱਕ ਵਾਰ ਇਹਤੇ ਜ਼ਰੂਰ ਮਾਰੋ, ਫਿਰ ਜਿਹੜੇ ਫੋੜੇ।
ਪਾਣੀ ਲਾ ਕੇ ਰੇਗਮਾਰ ਮਾਰੋ ਇੱਕ ਵਾਰ, ਜਿਹੜੇ ਆ ਉੱਤੇ ਉੱਥੇ ਉੱਠੇ ਹੁੰਦੇ ਨੇ ਨਾ, ਇਹ ਸੈੱਟ ਹੋ ਜਾਂਦੇ ਨੇ ਜੀ।
ਆ ਦੇਖੋ
ਬਾਕੀ ਅੱਧੇ ਪੇਂਟਰ ਬਾਈ ਦੇਖਦੇ ਹੋਣਗੇ ਸਾਡੀ ਵੀਡੀਓ ਬਾਈ, ਅਸੀਂ ਦੇਖ ਐਡੇ ਪ੍ਰੋਫੈਸ਼ਨਲ ਤਾਂ ਹੈ ਨਹੀਂਗੇ, ਇਹ ਤਾਂ ਅਸੀਂ ਆਪਦਾ ਟਰੈਕਟਰ ਤਿਆਰ ਕਰਦੇ ਹਾਂ।
ਬਾਈ ਬੇਵਾਨ, ਮਾੜਾ ਇੱਕ ਮਿੰਟ ਕੰਨ ਤੋਂ ਦੂਰ ਰਹੋ।
ਹਾਂ ਸਹੀ ਗੱਲ ਹੈ, ਕਈ ਪੇਂਟਰ ਕਹਿਣਗੇ ਬਾਈ ਐਂ ਕਰਤਾ ਐਂ ਕਰਤਾ, ਅਸੀਂ ਤਾਂ ਬਾਈ ਘਰੇ ਤਿਆਰ ਕਰਿਆ ਆਪਦੇ ਟਰੈਕਟਰ।
ਹੂੰ ਹਾਂਜੀ,
ਦੇਖ ਕਰ ਮੈਂ ਆਹ ਸਪਰੇਅ ਮਾਰੀ ਉਰੇ,
ਦੇਖੋ ਜੀ, ਆਹ ਦੇਖੋ ਸਪਰੇਅ ਮਾਰ ਕੇ ਦਿਖੇ ਕਿਵੇਂ।
ਟ੍ਰਾਇਲ ਕਰਿਆ।
ਆਹ ਸਾਡਾ ਛੋਟਾ ਫੋਰਮੈਨ ਲੱਗ ਰਿਹਾ ਜੀ।
ਆ ਦੇਖੀ।
ਦੇਖੋ ਜੀ, ਸਪਰੇ ਫਿਨਿਸ਼ਿੰਗ ਦੇਖੋ ਕਿੰਨੀ ਆਈ ਹੈ।
ਓਕੇ ਆ ਨਾ।
ਦੇਖ।
ਕੰਪਨੀ ਮਾਰ ਕ- ਕਰੀ ਪਈ ਆ।
ਹੈ।
ਕੰਪਨੀ ਨਾਲੋਂ ਵੀ ਤਕੜੀ ਚੀਜ਼ ਕਰੀ।
ਕਿਵੇਂ ਕਿਵੇਂ?
ਕੰਪਨੀ ਵਾਲਿਆਂ ਨਾਲੋਂ ਵੀ ਤਕੜੀ ਚੀਜ਼ ਕਰੀ ਪਈ ਆ।
ਜੇ ਕਰਮੇ ਕਰਦੇ ਘਰੇ ਰੰਗ ਜੇ ਟਰੈਕਟਰ ਆਉਣ ਲੱਗ ਗਏ।
ਹੂੰ। ਆਉਣ ਲੱਗੇ ਕਿ ਆਪਾਂ ਕੀ ਵਪਾਰੀ ਆ।
ਓਏ ਐਂ ਆਪਾਂ ਕਿਹੜਾ ਹੁਣ ਉਹ ਕਰਨੇ ਤਾਂ ਆਪਦੇ ਕੰਮ ਕਰਦੇ ਆਪਾਂ ਤਾਂ।
ਹਾਂ।
ਕਿਸੇ ਦੇ ਕੰਮ ਥੋੜੀ ਕਰਦੇ ਆਪਾਂ।
ਸਹੀ ਗੱਲ ਹੈ।
ਹੈਂ?
ਹੁਣ ਤੂੰ ਕੱਲੂ ਦੇਖੀ ਟਰੈਕਟਰ ਵੀ ਉਹੀ ਹੈ।
ਨਾ, ਕੱਲ ਨੂੰ ਤਾਂ ਮੈਨੂੰ ਤਾਂ ਉਦੋਂ ਨਹੀਂ ਸਿਆਣਾ ਹੀ, ਹੁਣ ਤਾਂ ਕਿਹੜੀ ਸਿਆਣਾ ਹੋਊਗੀ।
ਜਦੋਂ ਖੋਲਿਆ ਹੋਇਆ ਸੀ।
ਨਾ, ਜਿੱਦੋਂ ਉਹਦੇ ਉਹ ਕੋਲ ਉਹ ਟਾਇਰ ਨਹੀਂ ਬਦਲੇ ਆਪਾਂ।
ਹੂੰ।
ਮੈਂ ਕਿਹਾ ਆਪਣੇ ਵਾਲਾ ਕਿਹੜਾ, ਉਹਦੇ ਵਾਲਾ ਕਿਹੜਾ ਹੈ? ਇਹਨਾਂ ਦੇ ਵੀ ਕਰੋਗੇ?
ਸਭ ਸਭ ਕਾਸੇ ਤੇ ਕਰਾਂਗੇ।
ਆ ਇੱਧਰੋਂ ਹੈਡਾ।
ਹੈ।
ਆ ਛੋਟਾ ਹੈਡਾ।
ਔਰ ਇਹ ਕੰਨ ਖਾਈ ਜਾਂਦਾ ਸੀ।
ਚੱਲ ਠੀਕ ਹੈ, ਕਦੇ ਆ ਜਾ। ਆ ਤਾਂ ਕੱਢ ਦੇ ਪੁੱਤਾ।
ਧੋਵਾਂਗੇ ਜੀ। ਦੇਖੋ ਜੀ, ਧੋਣ ਲੱਗ ਗਏ ਆਪਾਂ ਹੁਣ। ਹਾਂਜੀ ਜੈ ਜੀ, ਦੱਸੋ ਕੀ ਗੱਲ? ਦੇਖੋ ਜੀ, ਬਲੋਰ ਮਾਰ ਰਿਹਾ ਹੁਣ ਧੋਦਾ ਟਰੈਕਟਰ। ਤੇ ਦੇਖੋ ਜੀ, ਧੋਤਾ, ਹੁਣ ਅਸੀਂ ਰੰਗ ਮਾਰਾਂਗੇ ਆਪਾਂ।
ਆ ਸਾਡੇ ਮਾਸਟਰ ਜੀ ਨੇ ਜੀ।
ਮਾਸਟਰ ਜੀ ਨੇ ਇਹ।
ਮਾਸਟਰ ਜੀ, ਯਾਰ ਪੇਂਟ ਕਿਵੇਂ ਇਹ?
Good, nice.
Nice.
Yes sir.
Thinner ਹੈ ਚਾ?
ਉਹ ਤਾਂ ਥਿਨਰ ਹੈ ਉਹ।
ਉਹ ਦੂਜਾ ਉਹ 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 ਬੋਤਲ ਪਾ ਲੈ ਉਹ ਚ। ਮਾਰ ਲਾ ਉਹ ਥਿਨਰ ਸਾਰਾ।
ਸਾਡੇ ਜੈਦੇਵ ਜੀ ਨੇ। ਹਾਂਜੀ ਜੈਦੇਵ ਜੀ, ਕੀ ਕਰ ਰਹੇ ਹੋ?
ਆ ਖੋਲੇ ਜੀ ਸਮਾਨ, ਖੋਲੀ ਜਾਂਦੇ ਆ ਇੱਕ ਮੋਟਾ।
ਪੈਟਰੋਲ ਵਾਂਗੂ ਉੱਡ ਜੂ।
ਜੈਦੇਵ ਜੀ ਹੁਣ ਮੋਟਰਾਂ ਦਾ ਕੰਮ ਕਰਦੇ ਨੇ। ਬੋਰ ਲਾਉਂਦੇ ਹੋ ਜੀ?
ਬੋਰ।
ਬੋਰ। ਉਹ ਜੇ ਕਿਸੇ ਨੇ ਸੱਤ ਸੌ ਫੁੱਟ ਤੇ ਲਵਾਉਣਾ ਹੋਵੇ, ਜੇ ਜਿਵੇਂ ਉਹ ਵਿੱਚ ਹੀ ਨਹੀਂ ਕੁੜਕੀ ਦੀ ਮਸ਼ੀਨ ਜੀ, ਜੇ ਉਹ ਵੀ ਕੁੜ ਜੇ ਫਿਰ ਕਢਾ ਲਓਗੇ?
ਹੂੰ।
ਬਾਅਦ ਚ ਦੇਖੀ ਕਿਤੇ ਕਹੇ ਅਮਰੀਤ।
ਇਹ ਤਾਂ ਮੌਕੇ ਦੀ ਗੱਲ ਆ, ਮੌਕੇ ਤੇ ਗੌਰ ਨਹੀਂ ਕਰੀ ਅਗਲੇ, ਅਸੀਂ ਨਹੀਂ ਦੇਖੀ ਕਿਤੇ ਪਾਸੇ ਦੇਖੀ ਗਏ।
ਆਦਾ ਪਾਣੀ ਹੈ ਡੋਲਣਾ।
ਹਾਂ।
ਹਾਂਜੀ, ਦੇਖ ਸਕਦੇ ਹੋ।
ਲਾਈਵ ਹੋ ਗਈ।
ਫਿਨਿਸ਼ਿੰਗ ਦੇਖੋ ਜੀ।
ਹਾਂ ਅਮਰਤ, ਕਿਵੇਂ ਆ ਦੱਸ।
ਦੱਸ ਬਈ, ਰਿਵਿਊ ਦੱਸ।
ਬਹੁਤ ਸੋਹਣਾ ਲੱਗਦਾ ਜੀ।
ਜੇ ਆਪਾਂ ਮਿਸਤਰੀ ਦਾ ਰੰਗ ਕਰਾਉਣੇ।
ਅਮਰਤ, ਪੁਰਾਣੇ ਟਰੈਕਟਰ ਦੀ ਕੀ ਰਾਮਦਾਰੀ ਹੁੰਦੀ ਹੈ?
ਜੇ ਮਰਜੀ, ਕੋਈ ਚੱਕਰ ਨਹੀਂ, ਜੇ ਨਹੀਂ ਵਧੀਆ ਲੱਗੂ ਦੁਬਾਰੇ ਫੇਰ ਮਾਰ ਦੋ ਜੀ।
ਜੇ
ਸੌ ਦੋ ਜਮਾ।
ਕੁਛ ਕਰੀ ਜਾਓ, ਕੋਈ ਚੱਕਰ ਨਹੀਂ।
ਹਾਂ।
ਹੁਣ ਤੈਨੂੰ ਆਪਦਾ ਡਰ ਆ, ਜਿਹੜਾ ਬਾਹਰ ਖੜਾ ਕੋਈ ਡਰ ਤਾਂ ਨਹੀਂ ਹੈਗਾ?
ਇਹਦਾ ਕੋਈ ਡਰ ਨਹੀਂ, ਦੂਜੇ ਦਾ ਡਰ ਹੈ।
ਚਾਹੇ ਖੜਾ ਚਾਹੇ ਖੜਾ ਕੇ ਵਗ ਜਾ।
ਇਹਨੂੰ ਕੋਈ ਚੱਕਰ ਨਹੀਂ ਜੀ, ਉਹਦਾ ਅੰਦਰ ਖੜਦਾ ਵੀ ਡਰ ਲੱਗਦਾ।
ਹੂੰ। ਹੁਣ ਜਿੱਥੇ ਜਿਹੜੀ ਜਿੱਥੇ ਇੱਥੇ ਦਿਖੂਗਾ ਉੱਥੇ ਮਾਰਦਾ, ਹੁਣ ਇਹ ਤਾਂ ਅੰਦਰ ਆ ਜਾਊਗਾ।
ਇਹ ਤਾਂ ਅੰਦਰ ਆ ਜੂ ਜੁਗਾੜ।
ਉਹ ਨਹੀਂ ਹੈਗੀ।
ਹਾਂ ਬੇਟਾ।
ਆ ਦੇਖੋ ਜੀ, ਬਣ ਗਈ ਗੱਲ।
ਵਿੱਚ ਆਇਆ ਨਾ ਛੱਡ, ਤਾਂ ਹੀ ਤੈਨੂੰ ਕਹਿਣਾ ਮੈਂ ਵੀ ਉਹ ਕਰ ਲੈ।
ਇਹ ਦੂਜੀ ਹੈ ਜੀ, ਦੂਜੀ ਉਹ ਚੱਲ ਰਹੀ ਹੈ।
ਦੂਜੀ ਦੂਜੀ ਖਤਮ ਹੋ ਗਈ ਬਸ।
ਦੇਖੋ ਜੀ, ਹਜੇ ਬਸ ਖਤਮ ਹੋਣ ਵਾਲੀ ਹੈ। ਆ ਇੱਥੇ ਮਾਰਦੇ। ਦੇਖੋ ਜੀ,
ਅੱਛਾ, ਤਾਂ ਆਪਣੀ ਉਹਦੀ ਵੀ ਹੋਊ।
ਤੇਰੀ ਹੈ।
ਮੇਰੀ ਆ, ਠੰਡੀ ਹੋ ਗਈ
ਹੋਰ ਚੱਕ। ਇਹ ਤਾਂ ਸਿੰਗਲ ਕੋਟ ਵੱਜ ਰਿਹਾ, ਡਬਲ ਕੋਟ ਵੱਜੂ।
ਦੂਜੇ ਕੋਟ ਦੇ ਵਿੱਚ ਗੱਲ ਬਣੂਗੀ।
ਹੂੰ, ਠੰਡੀ ਹੋ ਗਈ, ਠੰਡੀ ਜ਼ਿਆਦਾ ਮੈਂ ਲੰਘਦੀ ਨਹੀਂ ਭੈਣ ਚੋਦ।
ਡੋਲ ਦੇ ਫਿਰ।
ਉਹ ਡੋਲਤੀ ਦੇਖੀ ਦੇਖੀ।
ਉਹ
ਆਹ ਠੰਡੀ ਬਰਫ ਵਰਗੀ ਹੈ। ਪਹਿਲਾਂ ਮੈਂ ਚੱਕੀ ਨਹੀਂ, ਮੈਨੂੰ ਵੀ ਤਾਂ ਮੇਰੀ ਪਈ ਪਈ ਆ।
ਕੱਪੜਾ ਮਾਰ ਮਨਪ੍ਰੀਤ ਨੇ।
ਚੱਕੋ ਚੱਕੋ ਕੱਪੜੇ ਚੱਕੋ ਮਨਪ੍ਰੀਤ।
ਚੱਕ ਮਨਪ੍ਰੀਤ।
ਛੱਲਾ ਚੱਕੋ, ਮਾਫ ਕਰੋ ਥੋੜਾ ਪਾਣੀ ਨਾਲ ਲੈ ਹੋਰ ਲੈ ਲੈ ਕਹੋ ਪੈ ਲੈ ਲੱਤੀ ਲੈ ਪਿਆ ਛੱਡ ਦੇ ਤਾਂ।
ਹਜੇ ਫਿਲਹਾਲ ਟੱਚਿੰਗ ਕਰ ਰਹੇ ਆ।
ਮਾੜਾ ਇੱਥੋਂ ਸਾਫ਼ ਕਰ ਦਿੰਦੇ ਨੇ ਜੀ ਜਿਹੜਾ ਪਸੀਨ।
ਪਾਣੀ ਜਿਹਾ ਲਿਆ ਰੋ।
ਮਨਪ੍ਰੀਤ, ਉਹ ਪਾਣੀ ਵਾਲੇ।
ਆਹ ਕੱਪੜਾ ਫੜਾਈ ਮਨਪ੍ਰੀਤ। ਉਹ ਉੱਥੇ ਸਾਫ਼ ਕਰੋ ਯਾਰ, ਉਹ ਉਹ ਕੰਮ ਗਲਤ ਹੋ ਗਿਆ।
ਦੇਖੋ, ਸਾਡਾ ਜੈ ਮਿਸਤਰੀ ਲੱਗ ਰਿਹਾ ਜੀ ਉਰੇ।
ਆਲਸ ਹੋ ਗਈ ਤਾਂ ਪਾਣੀ ਮਾਰਨਾ ਪਊਗਾ ਉਰੇ ਉਰੇ ਤਾਂ ਇੱਧਰ ਹੁਣ ਤਾਂ ਭੈਣ ਦਾ ਤੇ ਲਾ ਕੇ ਲੈ ਕੋਈ ਦੇ ਚੱਕੀ ਜੀ ਓਏ।
ਲਾ।
ਪੱਤੀ ਚੱਕ ਲਓ। ਦੇਖੋ ਜੀ, ਫਿਨਿਸ਼ਿੰਗ ਦੂਜੇ ਦੂਜੇ ਕੋਟ ਚ ਆਊ ਹੁਣ, ਤੀਜੇ ਚ।
ਇਹਦੇ ਉੱਤੇ ਮਾਰਦੇ ਪੱਤੀ ਜੀ। ਮਾਰੀ ਦੇ ਕੁਝ ਨਹੀਂ ਹੁੰਦਾ ਜੀ ਪੱਤੀ।
ਉਹ ਲਿਆ ਕੱਪੜਾ।
ਸਾਰੇ ਇੰਜਨ ਇੰਜਨ ਤੇ ਮਾਰਾਂਗੇ ਜੀ ਪੇਂਟ ਹੁਣ ਆਪਾਂ। ਦੇਖੋ ਜੀ, ਫੁੱਲ ਸਫਾਈ ਨਾਲ ਕਰ ਰਹੇ ਆ। ਫਿਰ ਤੇ ਇੱਕ ਕੋਟ ਮਾਰਿਆ ਆਪਾਂ ਜੀ। ਪਲੇਟ ਪਲੇਟਫਾਰਮ ਤੇ ਕਰ ਰਹੇ ਹਾਂ ਜੀ ਹੁਣ ਆਪਾਂ ਰੰਗ।
ਨਾ ਮਾਰ ਐ ਮੈਂ ਉਧਰ ਵੱਜ ਜੇ ਕੋਈ ਨਹੀਂ ਚੱਕ ਤਾਂ ਚੱਕਰ।
ਦਿਖਾਉਣੇ ਆ ਤੁਹਾਨੂੰ। ਹੂੰ ਲਓ ਜੀ, ਮਾਰਤਾ ਸਾਰੇ ਕਿਤੇ। ਦੇਖੋ,
ਇੱਥੇ ਤਾਂ ਨਹੀਂ ਮਾਰਦੇ ਆਪਾਂ ਕਿਉਂਕਿ ਇਹ ਫਰੇਮ ਅੰਦਰ ਲੁਕ ਜੂ।
ਹੂੰ ਇਹਨਾਂ ਨੇ ਇਹ ਲ- ਲੋਹੇ ਦਾ ਇਹ?
ਹਾਂ, ਲੋਹੇ ਦਾ। ਮਾੜਾ ਮਾੜਾ ਜਿਹਾ ਬਚਿਆ ਰੰਗ ਤਾਂ ਇਹ ਜ਼ਰੂਰ ਮਾਰਾਂਗੇ, ਪਰ ਹਜੇ ਫਿਲਹਾਲ ਅਸੀਂ ਮੇਨ ਉਹ ਚੀਜ਼ ਉੱਥੇ ਕਰ ਰਹੇ ਹਾਂਗੇ ਜਿੱਥੇ ਫਰੰਟ ਤੇ ਦੀਂਦਾ ਆਪਾਂ ਨੂੰ।
ਹੂੰ ਹੂੰ ਲਗਭਗ ਸਾਰੀ ਜਾਊਗਾ।
ਅੰਦਰਲੇ ਪਾਸੇ ਮਾਰਦੇ ਨੇ।
ਹੁਣ ਜੇ ਕਿਸੇ ਬਾਈ ਨੇ ਆਪਣੇ ਵਾਂਗੂ ਕਰਨਾ, ਪੰਜ ਤੋਂ ਛੇ ਸਪਰੇਹਾਂ ਬਹੁਤ ਨੇ ਹਨਾ।
ਹੂੰ ਕਿਉਂਕਿ ਜੇ ਆਪਾਂ ਕਿਸੇ ਮਿਸਤਰੀ ਤੋਂ ਕਰਾਉਣੇ ਆ ਬਾਈ, ਵੀਹ ਹਜ਼ਾਰ ਤੋਂ ਘੱਟ ਖੜਾ ਹੀ ਛੱਡਦਾ ਅਗਲਾ।
ਹੂੰ
ਕੱਪੜਾ ਫੜਾਈ ਉਰੋਂ ਥੱਲੇ ਵੀ ਮਾਰ,
ਨਾਲੇ ਜੌਂਡੀ ਦੇ ਓਰੀਜਨਲ ਸਪਰੇਹਾਂ ਨੇ।
ਕੋਈ ਦੇਸੀ ਨਹੀਂ ਹੈਗੀਆਂ।
ਇੱਥੇ ਮਾਰਦੀ ਮਾਰਦੀ ਆ।
ਜੇ ਕਿਸੇ ਜੇ ਕਿਸੇ ਬਾਈ ਕੋਲੇ ਪੰਦਰਾਂ ਐ ਲਾ ਲਓ ਵੀ ਅਠਾਰਾਂ ਮਾਡਲ ਤੱਕ ਤੇ ਤੇਰਾਂ ਤੋਂ ਅਠਾਰਾਂ ਮਾਡਲ ਦੇ ਵਿੱਚ ਵਿੱਚ ਨੇ, ਫਿਰ ਤਾਂ ਉਹ ਆਦੇ ਵਾਲੀ ਲੈਣ ਹਨਾ, ਹਰੇ ਢੱਕਣ ਵਾਲੀ ਜੇ ਮਿਲਦੀਆਂ ਨੇ।
ਇਹਦੀ ਟੇਪ ਮਾਰਦਾ ਖੜ ਜਾ, ਇਹਦੀ ਟੇਪ ਬਣਾ ਲਈ।
ਦੇਖ, ਜਿਹੜੀ ਮਰਜ਼ੀ ਮਿਲਦੀ ਆ ਉਹੀ ਲਾ ਦੋ ਸਪਰੇਆਂ ਤਾਂ ਇੱਕੋ ਜਿੱਕੀਆਂ ਨੇ, ਵਾਲਾ ਫਰਕ ਨਹੀਂ ਹੈਗਾ।
ਹੂੰ ਬਹੁਤ ਚ ਮਾੜਾ ਮੋਟਾ ਸ਼ੇਡ ਦਾ ਫਰਕ ਹੁੰਦਾ।
ਮਾਰੋ ਸਾਈਡ ਤੇ। ਇੱਥੇ ਹੀ ਮਾਰ ਦਾਂਗੇ ਆਪਾਂ, ਦੇਖੀ ਆ ਬਾਟੂ ਵੱਜ ਗਈ ਇੱਥੇ ਪਾਣੀ ਅੱਗੇ ਨਹੀਂ ਹੈ।
ਨਾ, ਇਹ ਤਾਂ ਲੋੜ ਨਹੀਂ ਨਾ।
ਨੇ ਟਰੈਕਟਰ ਤੇ ਇੱਕ ਬੋਤਲ ਦਾ ਖਤਮ ਹੋ ਗਈ ਹੈ ਨਾ ਆਪਣੀ ਇੱਕ ਕੋਟ ਤੇ,
ਹਾਂ,
ਇੱਕ ਕੋਟ ਤੋਂ ਥੋੜ੍ਹਾ ਜਿਹਾ ਪੈ ਵੱਜੂਗਾ ਵਧੀਆ। ਉਹ ਉੱਥੇ ਰਹਿ ਗਿਆ ਆਹ ਨਟ ਤੇ ਆਹ ਨਟ ਨਟ ਹੈ ਉਹ ਸਾਹਮਣੇ ਵਾਲਾ। ਇਹ ਤੁਹਾਨੂੰ ਹਾਲੇ ਲੱਗ ਰਿਹਾ ਫਿਨਿਸ਼ਿੰਗ ਨਹੀਂ ਆਈ। ਹੁਣ ਜਦੋਂ ਲਾਸਟ ਕੋਟ ਮਾਰਾਂਗੇ ਤੁਹਾਨੂੰ ਉਦੋਂ ਦਿਖਾਵਾਂਗੇ ਵੀ ਆਹ ਚੀਜ਼ ਹੈ।
ਇਹਦਾ ਓਰੀਜਨਲ ਰੰਗ ਆ ਵੀਰੇ।
ਇਹ ਤਾਂ ਬਾਈ ਜਦੋਂ ਆਪਾਂ ਸੀਜ਼ਨ ਸੂਜਨ ਮੁੱਕਦਾ ਕੱਦੂ ਕੁੱਦੂ ਕਰ ਦਿੰਦੇ ਆ, ਇੱਕ ਸਪਰੇਅ ਲਿਆ ਕੇ ਰੱਖਦੇ ਹਨਾ, ਧੋ ਕੇ ਬਾਹਰ ਧੁੱਪੇ ਖੜਾਇਆ, ਮਾਰਤੀ ਇੱਕ ਸ਼ੀਸ਼ੀ।
ਹੂੰ ਇਹਦਾ ਬੜੀ ਜ਼ਬਰਦਸਤ ਚੀਜ਼ ਆ ਯਾਰ।
ਲੋ ਜੀ ਦੇਖੋ ਕਰਤਾ ਰੰਗ ਪਿੱਛੇ ਆ ਮਾੜਾ ਜਿਹਾ ਰਹਿ ਗਿਆ। ਤੇ ਦੇਖੋ ਆਪਾਂ ਇੱਥੇ ਮਾਰ ਰਹੇ ਹਾਂ ਜੀ ਹੁਣ।
ਮੈਂ ਤੇ ਕਿੰਨਾ ਰੰਗ ਦਾ ਲੋੜ ਹੈ।
ਦੇਖੋ ਸਾਰੇ ਕਿਤੇ ਮਾਰਤਾ, ਬਸ ਇੱਕ ਕੋਡ ਰਹਿ ਗਿਆ ਲਾਸਟ ਤੇ, ਇੱਕ ਕੋਡ ਹੋਰ ਮਾਰ ਦਾਂਗੇ ਤਾਂ ਗੱਲ ਬਣ ਜੂਗੀ।
ਆ ਲਾ ਦੇ ਆਪਣੇ ਉਹ।
ਇਹ ਤਾਂ ਲੈ ਜੂ ਫਿਰ ਹੁਣ, ਇਹਦਾ ਕੱਪੜਾ ਮਾਰ ਦਾਂਗੇ।
ਬਣ ਗਈ ਗੱਲ ਦੇਖੋ।
ਬਣ ਗਈ।
ਜੈ ਕੈ ਨੰਬਰ ਦੇਂਗਾ? ਐ ਕਰ ਲੈ
ਕਿਉਂ ਮਨਪ੍ਰੀਤ, ਮੰਨਦੀ ਗੱਲ?
ਆ ਤਾਂ ਜੈ ਨਟ ਨਿਕਲਣਗੇ ਹਨਾ, ਓਵਰ ਸਾਈਜ਼ ਕਰਕੇ
ਕਿਹੜੇ? ਹਾਂ ਨਿਕਲੇ।
ਗਲੀ ਨਿਕਲ ਗਏ।
ਕਾਹਦੇ ਵਾਸਤੇ ਨਹੀਂ?
ਇਹ ਹੈਗੇ ਨੇ ਸ਼ੀਸ਼ੇ ਵਾਲੇ।
ਅੱਛਾ, ਨਵਾਂ ਲਾਉਣਾ।
ਹੂੰ
ਕਿਉਂ ਲਾ
ਨਿਕਲ ਜੂ।
ਓਵਰ ਸਾਈਜ਼ ਨਾਲ ਨਿਕਲਿਆ ਹੋਇਆ ਤਾਂ।
ਹੂੰ, ਇਹ ਤੈਨੂੰ ਐਂ ਕੱਢ ਕੇ ਦੇ ਦਿੰਦਾ ਮੈਂ।
ਕੱਢ ਦੇ, ਕੱਢ ਦੇਗਾ। ਵਾਹ, ਆ ਕੀ ਕਰਤਾ? ਇਹਦਾ ਉਸਤਾਦ ਹੀ ਗ- ਗੱਲ ਹੀ ਬਣਾਦੀ ਹੈ, ਗੱਲ ਬਣਾਉਂਦੀ ਹੈ ਨਾ।
ਮਰਾਟਾਂ ਤੇ ਵੀ ਚੱਕਤਾ ਆਪਾਂ ਤਾਂ ਫਿਰ।
ਦੇਖੋ ਜੀ, ਇੱਧਰ ਜੈ ਨੂੰ ਕਿਹਾ ਵੀ ਇਹ ਤੈਨੂੰ ਅੱਜ ਤੋਂ ਬਾਅਦ ਉਸਤਾਦ ਕਿਹਾ ਕਰਾਂਗੇ ਵੀ ਆਹ ਨਟ ਖੋਲ ਦੇ।
ਇਹ ਤਾਂ ਇਹਦਾ ਫੇਰ ਇਹ ਤਾਂ ਗਰਮੋਲ ਫੇਰਤਾ ਤੇ।
ਜੇ
ਇਹ ਜੈ ਨਹੀਂ ਕਿਹਾ ਸੀ ਮੈਨੂੰ, ਕਹਿੰਦਾ ਮਗਰਾਟਾਂ ਤੇ ਮਾਰਦੇ, ਹੁਣ ਸਾਰਾ ਤਾਂ ਕਰਤਾ। ਫਿਰ ਆਪਾਂ ਜੈ ਦੀ ਗੱਲ ਮੋੜੀ ਨਹੀਂ, ਕਿਉਂ ਜੀ ਜੈ ਜੈਦੇਵ ਜੀ?
ਠੀਕ ਹੈ, ਠੀਕ ਹੈ ਜੀ, ਗੱਲ ਠੀਕ ਆ।
ਠੀਕ ਹੈ ਜੀ।
ਹੂੰ, ਨਾ ਵਧੀਆ ਵਧੀਆ।
ਜੈਦੇਵ ਜੀ ਦੀ ਆਪਾਂ ਗੱਲ ਮੋੜੀ ਨਹੀਂ ਹੈਗੀ ਜੀ। ਜਾਂ ਤਾਂ ਘਰੋਂ ਜੂਤ ਪਈ ਜਾਣਗੇ।
ਹੂੰ
ਕਿਉਂ ਕਿਉਂ ਜੈ?
ਹੂੰ।
ਜੂਤਾ ਕਿਆ ਬਣੇਗਾ, ਬਣੂ ਗੱਲ।
ਦੇਖ ਲੈ, ਜਿਹੜੇ ਨਟ ਦੀ ਆਸ ਸੀ, ਆਸ ਨਹੀਂ ਸੀ, ਉਹਦਾ ਖੁੱਲ ਗਿਆ।
ਹੂੰ
ਜਿਹੜੇ ਨਟ ਦੀ ਆਸ ਸੀ ਉਹ ਖੁੱਲਿਆ ਨਹੀਂ ਨਾ।
ਨਹੀਂ ਖੁੱਲ੍ਹ ਤਾਂ ਇਹ ਵੀ ਜਾਊਗਾ
ਉਹ ਲਿਆ ਓਏ ਡਬਲਯੂ ਜੀ।
ਨਾ ਬਸ ਡਬਲਯੂ ਹੁਣ ਕਿਹੜੀ ਬਚ ਗਈਆਂ ਡਬਲਯੂ ਨਹੀਂ ਇਹ ਲੋਹਾ ਪੱਤੀ ਜਾਊਗਾ।
ਮੈਂ ਦੇਖ ਗਾ, ਬਣ ਗਈ ਗੱਲ।
ਹੂੰ ਇੱਕ ਮਿੰਟ, ਹਾਂ ਦੇਖ।
ਚਾਬੀ
ਹੂੰ, ਇਹ ਟੋਏ ਦੀ ਇਹ ਚ ਦੇਖ, ਬਣ ਗਈ ਗੱਲ, ਹੱਥ ਫੇਰ ਕੇ ਦੇਖ। ਓਕੇ।
ਹੂੰ।
ਉਹ ਯਾਰ ਪਟੀਨ ਬਹੁਤ ਵਧੀਆ ਯਾਰ, ਇੱਕ ਨੰਬਰ ਪਟੀਨ ਹੈ।
ਪਲੱਗ ਕੱਢਦਾ ਉਹ ਟਰੈਕਟਰ ਦਾ। ਇਹ ਨੰਨੂ ਵਰਗਾ ਆ ਗਿਆ ਭੈਣ ਦਾ।
ਇਹ ਨਹੀਂ ਹੈਗਾ ਦੂਜਾ ਲਾਲ ਜਾ।
ਔਰ ਇਹ ਭੈਣ ਬਹੁਤ ਬੜੀ ਚੀਜ਼ ਹੈ ਤਾਂ ਭੈਣ ਚੋਦ।
ਲਓ ਜੀ, ਟਰੈਕਟਰ ਕਰਤਾ ਜੀ ਕੰਪਲੀਟ ਅਸੀਂ, ਦੇਖ ਸਕਦੇ ਹੋ ਤੁਸੀਂ ਇੱਕ ਦਿਨ ਚ ਤਿਆਰ ਹੋ ਗਿਆ ਟਰੈਕਟਰ। ਸ਼ਾਈਨ ਦੇਖੋ ਬਾਈ ਟਰੈਕਟਰ ਦੀ, ਐਨ ਗੱਲ ਬਣ ਗਈ, ਸਿਰੇ ਹੀ ਕਹਿੰਦੇ ਹੁੰਦੇ ਨੇ ਜਿਹਨੂੰ, ਉਹ ਹੋ ਗਿਆ।
ਕਟੋਰਾ ਰੇਤ ਹੁੰਦਾ ਪਤਲਾ ਤਿੱਖਾ ਜਿਹਾ ਟੇਚੀ ਹੋਊਗਾ।
ਦੇਖ ਸਕਦੇ ਹੋ ਤੁਸੀਂ ਬਾਈ, ਇਹ ਤਾਂ ਮਗਰਾਟਾਂ ਤੇ ਵੀ ਮਾਰਤਾ
ਏਤੀ ਏਤੀ।
ਐਨ ਬਾਈ। ਕਈ ਬਾਈ ਕਹਿਣ ਲੱਗ ਜਾਂਦੇ ਨੇ ਮਗਰਾਟਾਂ 'ਚ ਐ ਹੋ ਜੂ, ਫਲਾਣਾ ਹੋ ਜੂ, ਬਾਈ ਕੁਛ ਨਹੀਂ ਹੈਗਾ, ਐਨ ਸਿਰੇ ਹੀ ਬਣ ਗਿਆ ਜਿਹਨੂੰ ਕਹਿੰਦੇ ਹੁੰਦੇ ਨੇ ਓਕੇ ਦੀ ਰਿਪੋਰਟ। ਉਹੀ ਰੰਗ ਸਾਰਾ ਹੁੰਦਾ ਬਾਈ। ਸ਼ੋਅ ਤੇ ਸਿਰਫ ਅਸੀਂ ਬਾਹਰੋਂ ਕਰਾਇਆ ਗਿਆ ਕਿਉਂਕਿ ਸ਼ੋਅ ਸੀਗੀ ਫਾਈਬਰ ਦੀ, ਫਾਈਬਰ ਤੇ ਸ਼ਾਈਨ ਅਲੱਗ ਹੁੰਦੀ ਹੈ। ਹਾਂਜੀ, ਦੇਖ ਸਕਦੇ ਹੋ ਤੁਸੀਂ ਬਾਈ, ਗੱਲ ਬਣਾਤੀ ਐਨ ਓਕੇ ਦੀ ਰਿਪੋਰਟ ਹੋ ਗਈ। ਤੇ ਕੱਲ ਨੂੰ ਜਦੋਂ ਸ਼ੋਅ ਟਿੱਗੀ ਟਰੈਕਟਰ ਤੇ ਤੁਹਾਨੂੰ ਫੇਰ ਦਿਖਾਵਾਂਗੇ ਵੀ ਕੀ ਹੁੰਦਾ, ਕੀ ਗੱਲਬਾਤ ਆ ਹਨਾ। ਬੇਟਾਂ ਤੇ ਵੀ ਮਾਰਤਾ ਤੇ ਬਾਕੀ ਟਰੈਕਟਰ ਓਕੇ ਆ ਬਾਈ। ਦੇਖੋ ਹਿੱਸਾ ਦੇਖੋ, ਸ਼ਾਈਨ ਦੇਖੋ ਵੀਰੇ ਰੰਗ ਦੀ, ਓਰੀਜਨਲ ਰੰਗ ਤਾਂ ਓਰੀਜਨਲ ਹੀ ਹੈ।
ਸਾਰੇ ਸੰਦਾਂ ਦੇ ਉਹੀ।
ਓਕੇ ਜੀ, ਵੀਡੀਓ ਸਾਡੀ ਸ਼ੇਅਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਓ। ਓਕੇ ਜੀ, thank you.